ਜਲੰਧਰ ਵਾਸੀ ਹੁਣ ਹੋ ਜਾਣ ਸਾਵਧਾਨ, ਡੀਸੀ ਦੇ ਵੱਲੋਂ ਜਾਰੀ ਕੀਤੇ ਗਏ ਸਖਤ ਨਿਰਦੇਸ਼। Jalandhar City Live ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਲੋਨੀ ਸਵਾਗਤ ਕਰਦੀ ਹਾਂ। ਜਲੰਧਰ ਦੇ ਡੀਸੀ ਡਾਕਟਰ ਹਿਮਾਂਸ਼ੂ ਅਗਰਵਾਲ ਦੇ ਵੱਲੋਂ ਸਖਤ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ। ਉਹਨਾਂ ਦੇ ਵੱਲੋਂ ਸਫਾਈ ਨੂੰ ਲੈ ਕੇ ਕੁਝ ਕਦਮ ਚੁੱਕੇ ਗਏ ਨੇ। ਉਹਨਾਂ ਦੇ ਵੱਲੋਂ ਸਖਤ ਨਿਰਦੇਸ਼ ਇਹ ਜਾਰੀ ਕੀਤੇ ਗਏ ਨੇ ਕਿ ਜਲੰਧਰ ਦੇ ਵਿੱਚ ਜਿੰਨੇ ਵੀ ਪਲਾਟਸ ਹਨ, ਉਹਨਾਂ ਦੀ ਸਾਫ਼ ਸਫਾਈ ਪਲਾਟ ਦੇ ਮਾਲਕਾਂ ਦੇ ਵੱਲੋਂ ਕਰਵਾਈ ਜਾਏ, ਕਿਉਂਕਿ ਬਦਲਦੇ ਹੋਏ ਮੌਸਮ ਦੇ ਚੱਲਦੇ ਕਈ ਭਿਆਨਕ ਬਿਮਾਰੀਆਂ ਲੱਗ ਸਕਦੀਆਂ ਨੇ, ਜਿਵੇਂ ਕਿ ਡੇਂਗੂ, ਮਲੇਰੀਆ, ਚਿਕਨਗੁਨੀਆ ਵਰਗੀਆਂ ਭਿਆਨਕ ਬਿਮਾਰੀਆਂ ਇਹਨਾਂ ਗੰਦਗੀ ਦੇ ਕਾਰਨ ਲੱਗ ਸਕਦੀਆਂ ਨੇ, ਜਿਸ ਦੇ ਕਾਰਨ ਡੀਸੀ ਦੇ ਵੱਲੋਂ ਇਹ ਸਖਤ ਨਿਰਦੇਸ਼ ਜਾਰੀ ਕੀਤੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਪਲਾਟਸ ਦੇ ਮਾਲਕਾਂ ਨੂੰ 10 ਜੁਲਾਈ ਤੱਕ ਦਾ ਟਾਈਮ ਦਿੱਤਾ ਜਾ ਰਿਹਾ ਹੈ। ਇਹਨਾਂ 10 ਦਿਨਾਂ ਦੇ ਅੰਦਰ ਉਹਨਾਂ ਦੇ ਵੱਲੋਂ ਆਪਣੇ ਪਲਾਟਸ ਦੀ ਪੂਰੀ ਤਰ੍ਹਾਂ ਸਫਾਈ ਕਰਵਾਈ ਜਾਏ ਤਾਂ ਕਿ ਕੋਈ ਵੀ ਬਿਮਾਰੀ ਨਾ ਫੈਲ ਸਕੇ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਪਲਾਟ ਦੇ ਮਾਲਕ ਆਪਣੇ ਪਲਾਟ ਦੀ ਸਫਾਈ ਨਹੀਂ ਕਰਵਾਉਂਦੇ ਤਾਂ ਉਹਨਾਂ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਅਤੇ 10 ਜੁਲਾਈ ਤੋਂ ਬਾਅਦ ਡੀਸੀ ਦੇ ਵੱਲੋਂ ਸਫਾਈ ਕਰਵਾਈ ਜਾਏਗੀ ਤੇ ਉਸ ਤੋਂ ਬਾਅਦ ਪਲਾਟ ਦੇ ਮਾਲਕਾਂ ਤੋਂ ਉਹਨਾਂ ਦੀ ਵਸੂਲੀ ਵੀ ਕੀਤੀ ਜਾਏਗੀ। ਜਿਵੇਂ ਕਿ ਹੁਣ ਮੌਸਮ ਦੇ ਵਿੱਚ ਕਾਫੀ ਬਦਲਾਵ ਦੇਖਣ ਨੂੰ ਮਿਲ ਰਿਹਾ ਹੈ, ਮੌਸਮ ਬਦਲ ਰਿਹਾ ਹੈ, ਜਿਵੇਂ ਕਿ ਕਦੇ ਗਰਮੀ ਹੋ ਰਹੀ ਹੈ ਅਤੇ ਕਦੇ ਬਾਰਿਸ਼ ਹੋ ਰਹੀ ਹੈ। ਇਸ ਮੌਸਮ ਦੇ ਚੱਲਦੇ ਆਪਣੀ ਸਿਹਤ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ, ਜਿਵੇਂ ਕਿ ਆਪਣੇ ਆਸ-ਪਾਸ ਕਿਤੇ ਵੀ ਪਾਣੀ ਰੁਕਣ ਨਹੀਂ ਦੇਣਾ ਚਾਹੀਦਾ ਹੈ। ਆਪਣੇ ਘਰ ਦੇ ਬਾਹਰ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕਰਨਾ ਚਾਹੀਦਾ ਹੈ। ਉੱਥੇ ਹੀ ਘਰ ਦੀ ਛੱਤ ਉੱਤੇ ਵੀ ਕੋਈ ਐਸੀ ਚੀਜ਼ ਨਾ ਰੱਖੋ ਜਿਸ ਦੇ ਕਾਰਨ ਡੇਂਗੂ ਅਤੇ ਮਲੇਰੀਆ ਵਰਗੀਆਂ ਭਿਆਨਕ ਬਿਮਾਰੀਆਂ ਨਾ ਹੋ ਸਕਣ। ਉੱਥੇ ਹੀ ਜੇ ਗੱਲ ਕਰੀਏ ਜਲੰਧਰ ਦੇ ਡੀਸੀ ਦੀ, ਤਾਂ ਉਹਨਾਂ ਦੇ ਵੱਲੋਂ ਸਖਤ ਨਿਰਦੇਸ਼ ਪਲਾਟ ਦੇ ਮਾਲਕਾਂ ਦੇ ਲਈ ਜਾਰੀ ਕੀਤੇ ਗਏ ਹਨ। ਜੇਕਰ ਕੋਈ ਪਲਾਟ ਮਾਲਿਕ ਆਪਣੇ ਪਲਾਟ ਦੀ ਸਫਾਈ ਨਹੀਂ ਕਰਵਾਉਂਦਾ ਹੈ ਤਾਂ ਡੀਸੀ ਦੇ ਵੱਲੋਂ ਸਖਤ ਨਿਰਦੇਸ਼ ਜਾਰੀ ਕੀਤੇ ਗਏ ਅਨੁਸਾਰ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਇਹੋ ਜਿਹੀ ਹੋਰ ਨਵੀਂ ਅਪਡੇਟਸ ਦੇਖਣ ਦੇ ਲਈ ਦੇਖਦੇ ਰਹੋ Jalandhar City Live. ਇਸ ਦੇ ਨਾਲ ਮੈਨੂੰ ਯਾਨੀ ਸਲੋਨੀ ਨੂੰ ਦਿਓ ਇਜਾਜ਼ਤ। ਧੰਨਵਾਦ।